ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਪ੍ਰੈਸ ਦੇ ਵੀਰ ਇੱਥੇ ਅੱਜ ਆਏ ਆ, ਤੁਹਾਨੂੰ ਪਹਿਲਾਂ ਜੀ ਆਇਆਂ ਆਖਦਾ। ਅੱਜ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਰੇ ਪੰਜਾਬ ਵਿੱਚ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, ਅੱਜ ਉਸ ਸੰਬੰਧ ਵਿੱਚ ਇੱਥੇ ਇਕੱਤਰ ਹੋਏ ਸੀ। ਸਾਰੇ ਸਾਡੇ ਜ਼ੋਨ ਦੇ ਜਿਹੜੇ ਕੈਂਡੀਡੇਟ ਆ, ਉਹ ਵੀ ਇੱਥੇ ਅੱਜ ਆਏ ਆ। ਨਵਾਂ ਸ਼ਹਿਰ ਵਿਧਾਨ ਸਭਾ ਹਲਕੇ ਵਿੱਚ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਆ ਤੇ 25 ਜ਼ੋਨ ਜਿਹੜੇ ਬਲਾਕ ਸੰਮਤੀ ਦੇ ਆ। ਔਰ ਜਿੰਨੇ ਸਾਡੇ ਸਾਰੇ ਜ਼ੋਨਾਂ ਤੇ ਜਿਹੜੇ ਕੈਂਡੀਡੇਟ ਬੜੇ ਹੋਣਹਾਰ ਆਪਾਂ ਖੜੇ ਕੀਤੇ ਆ, ਬਹੁਤ ਜ਼ਿਆਦਾ ਰਿਪਰੈਜ਼ੈਂਟੇਸ਼ਨ ਯੂਥ ਨੂੰ ਦਿੱਤੀ ਗਈ ਹੈ, ਚਾਹੇ ਕੋਈ ਮੇਲ ਹੈ, ਚਾਹੇ ਕੋਈ ਫੀਮੇਲ ਹੈ। ਔਰ ਯੂਥ ਦੇ ਨਾਲ ਨਾਲ ਜਿਹੜੇ ਬਜ਼ੁਰਗਾਂ ਨੂੰ ਵੀ ਭੁਲਾਇਆ ਨਹੀਂ ਗਿਆ, ਉਹਨਾਂ ਨੂੰ ਵੀ ਨਾਲ ਰੱਖਿਆ, ਕਿਉਂਕਿ ਜੋਸ਼ ਦੇ ਨਾਲ ਨਾਲ ਜਿਹੜਾ ਹੋਸ਼ ਹੈ, ਉਹ ਹੋਣਾ ਬੜਾ ਜ਼ਰੂਰੀ ਹੁੰਦਾ। ਕਈ ਵਾਰੀ ਯੂਥ ਵਿੱਚ, ਭਾਵੇਂ ਮੈਂ ਵੀ ਹੋਵਾਂ, ਜੋਸ਼ ਵਿੱਚ ਆ ਕੇ ਕਈ ਵਾਰੀ ਜਿਹੜਾ ਜ਼ਿੰਦਗੀ ਦਾ ਜਿਹੜਾ ਤਜਰਬਾ ਹੁੰਦਾ ਜਾਂ ਨਿਚੋੜ ਹੁੰਦੇ ਆ, ਉਹ ਕਈ ਵਾਰੀ ਸਾਡੇ ਕੋਲ ਨਹੀਂ ਹੁੰਦੇ, ਜਿਹਦੇ ਕਰਕੇ ਸਾਨੂੰ ਆਪਣਾ ਮਾਰ ਖਾਣੀ ਪੈ ਸਕਦੀ ਹੈ ਜਾਂ ਪਈ ਵੀ ਹੈ ਪਾਸਟ ਵਿੱਚ। ਸੋ ਸਾਰੀ ਗੱਲਾਂ ਨੂੰ ਮੁੱਖ ਰੱਖਦੇ ਹੋਏ ਇੱਕ ਬੜੀ ਆਪਣੇ ਵੱਲੋਂ ਸੂਝਵਾਨ ਬੰਦਿਆਂ ਦੀ ਆਪਾਂ ਕੈਂਡੀਡੇਟ ਸੂਚੀ ਜਿਹੜੀ ਬਾਹਰ ਜਿਹੜੀ ਤਿਆਰ ਕੀਤੀ ਹੈ। ਔਰ ਇਸ ਮੌਕੇ ਤੇ ਮੈਂ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਜਿਵੇਂ ਕਿ ਬਾਕੀ ਜ਼ਿਲ੍ਹਿਆਂ 'ਚ, ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਖਬਰਾਂ ਮਿਲੀਆਂ ਕਿ ਕਿਤੇ ਕੋਈ ਕੈਂਡੀਡੇਟ ਦੇ ਪੇਪਰ ਸਨੈਚਿੰਗ ਹੋਈ ਆ, ਕਿਤੇ ਰਿਜੈਕਸ਼ਨਸ ਹੋਈਆਂ ਜਾਂ ਧੱਕੇ ਹੋਏ ਆ ਜਿਹਨੂੰ ਕਹਿੰਦੇ ਆ, ਸਾਡੇ ਨਵਾਂ ਸ਼ਹਿਰ ਡਿਸਟ੍ਰਿਕਟ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਨੂੰ ਨਹੀਂ ਕੋਈ ਦਿੱਕਤ ਹੋਣ ਦਿੱਤੀ। ਇਸ ਗੱਲ ਦਾ ਉਹਨਾਂ ਨੂੰ ਮੈਂ ਉਹ ਮੁਬਾਰਕਬਾਦ ਦੇ ਪਾਤਰ ਹਾਂ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਵੀ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗੀ, ਤਾਂ ਕਿ ਲੋਕੀ ਆਪਣਾ ਮਤਦਾਨ ਬਿਨਾਂ ਕਿਸੇ ਹੈਜ਼ਿਟੇਸ਼ਨ ਦੇ, ਬਿਨਾਂ ਕਿਸੇ ਡਰ ਦੇ ਉਹ ਕਰ ਸਕਣ ਔਰ ਲੋਕਾਂ ਦੀ ਜਿਹੜੀ ਗੱਲ ਆ ਉਹ ਸਰਕਾਰ ਤੱਕ ਪਹੁੰਚੇ, ਕਿਉਂਕਿ ਪਿਛਲੇ 4 ਸਾਲਾਂ 'ਚ ਜਿਹੜੇ ਵਾਅਦਿਆਂ ਤੇ ਇਹ ਸਰਕਾਰ ਬਣੀ ਸੀ, ਅੱਜ ਹਰ ਇੱਕ ਫਰੰਟ ਤੇ ਸਰਕਾਰ ਫੇਲ ਹੈ। ਲੋਕਾਂ ਦੇ ਮਨ ਵਿੱਚ ਬਹੁਤ ਸਾਰਾ ਗੁੱਸਾ, ਉਹ ਗੁੱਸਾ ਲੋਕਾਂ ਨੂੰ ਸਮਝ ਨਹੀਂ ਆਉਂਦਾ ਕਿ ਕੱਢਣਾ ਕਿੱਥੇ, ਕਿਉਂਕਿ ਕੋਈ ਸੁਣਨ ਵਾਸਤੇ ਵੀ ਬੰਦਾ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਅੱਜ ਕੁਝ ਕਹਿੰਦੀ ਸਰਕਾਰ, ਕੱਲ ਨੂੰ ਉਸ ਗੱਲ ਨੂੰ ਵਾਪਸ ਲੈ ਲੈਂਦੀ ਹੈ। ਭਾਵੇਂ ਲੈਂਡ ਪੂਲਿੰਗ ਦੀ ਗੱਲ ਹੋਵੇ, ਚਾਹੇ ਕਿਸਾਨੀ ਲਾਜ਼ ਦੀ ਗੱਲ ਹੋਵੇ, ਚਾਹੇ ਸਾਡੇ ਨਵਾਂ ਸ਼ਹਿਰ ਦੇ ਵਿੱਚ ਜਿਹੜਾ ਬੜੀ ਖੁਸ਼ੀ ਨਾਲ ਰੱਖ ਕੇ ਗਏ ਸੀ ਨੀਂਹ ਪੱਥਰ ਮਾਨਯੋਗ ਸੀਐਮ ਸਾਹਿਬ ਮੈਡੀਕਲ ਕਾਲਜ ਦਾ, ਪੱਥਰ ਤਾਂ ਰੱਖਤੇ, ਮੁੜ ਕੇ ਸਾਨੂੰ ਪੱਥਰ ਵੀ ਨਹੀਂ ਲੱਭਦਾ। ਸਾਨੂੰ ਤਾਂ ਕੋਈ ਉਮੀਦ ਨਹੀਂ ਕਿ ਇਹ ਚੀਜ਼ ਕਦੀ ਬਣੂਗੀ। ਔਰ ਇਹੋ ਜਿਹੀ ਪਤਾ ਨਹੀਂ ਕਿੰਨੇ ਇਹਨਾਂ ਨੇ ਝੂਠੇ ਵਾਅਦੇ ਕੀਤੇ ਸੀ। ਲੋਕੀ ਸਾਰੀ ਗੱਲਾਂ ਦੇ ਸਵਾਲ ਪੁੱਛਦੇ ਆ ਔਰ ਇਹ ਸਵਾਲਾਂ ਤੋਂ ਇਹ ਨੱਠਦੇ ਆ। ਅੱਜ ਇਹ ਜਿਹੜੀ ਇਲੈਕਸ਼ਨ ਆ, ਇਸ ਇਲੈਕਸ਼ਨ ਰਾਹੀਂ ਆਪਾਂ ਇਕੱਲੇ ਇਕੱਲੇ ਪਿੰਡ, ਇਕੱਲੇ ਇਕੱਲੇ ਬੰਦੇ ਕੋਲ ਜਾਵਾਂਗੇ, ਉਹਨਾਂ ਦੇ ਦੁੱਖ ਦਰਦ ਨੂੰ ਵੀ ਸੁਣਾਂਗੇ, ਪਹਿਲਾਂ ਵੀ ਸੁਣਦੇ ਆਏ ਆ, ਔਰ ਆਉਣ ਵਾਲੇ ਸਮੇਂ 'ਚ ਉਹਨੂੰ ਕਿਸ ਤਰੀਕੇ ਨਾਲ ਆਪਾਂ ਹੱਲ ਕਰ ਸਕਦੇ ਆ, ਉਸ ਗੱਲ ਦੀ ਵੀ ਰਣਨੀਤੀ ਜਿਹੜੀ ਬਣਾਈ ਜਾਊਗੀ। ਔਰ ਉਹਦੇ ਨਾਲ ਨਾਲ ਜਿਹੜੀ ਸਰਕਾਰ ਦੀ ਨਲਾਇਕੀਆਂ, ਜਿਹੜੇ ਪਿਛਲੇ ਸਮੇਂ 'ਚ ਭਾਵੇਂ ਝੂਠੇ ਵਾਅਦੇ ਕੀਤੇ ਸੀ ਮੇਰੀ ਮਾਤਾਵਾਂ ਭੈਣਾਂ ਨਾਲ ਕਿ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਦੇਵਾਂਗੇ, ਅੱਜ ਲਗਭਗ 50 ਮਹੀਨੇ ਹੋ ਚੱਲੇ, 1 ਰੁਪਈਆ ਨਹੀਂ ਕਿਸੇ ਕੋਲ ਆਇਆ। ਔਰ ਭਾਵੇਂ ਪੰਚਾਇਤਾਂ ਦੀ ਗੱਲ ਹੋਵੇ, ਅੱਜ ਤੋਂ ਪਹਿਲਾਂ ਕਿਸੇ ਵੀ ਪੰਚਾਇਤ ਨੂੰ ਕੋਈ ਗ੍ਰਾਂਟ ਨਹੀਂ ਆਈ। ਵਿੱਤ ਕਮਿਸ਼ਨ ਦੇ ਪੈਸੇ ਨੂੰ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋਏ ਇਹ ਗ੍ਰਾਂਟ ਦੱਸਦੇ ਆ। ਮੈਂ ਦੱਸਣਾ ਚਾਹੁੰਦਾ ਕਿ ਵਿੱਤ ਕਮਿਸ਼ਨ ਤਾਂ ਭਾਵੇਂ ਕੋਈ ਵੀ ਨਾ ਮੰਗੇ, ਉਹ ਤਾਂ ਵੀ ਆਣੀ ਹੈ ਸੈਂਟਰ ਤੋਂ, ਜਿੰਨਾ ਆਬਾਦੀ ਦੇ ਹਿਸਾਬ ਨਾਲ ਜਿਹੜਾ ਹੱਕ ਬਣਦਾ। ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਪਤਾ ਸੀ ਕਿ ਇਲੈਕਸ਼ਨ ਆ ਰਹੀ ਹੈ, ਤਾਂ ਲੋਕਾਂ ਨੇ ਸਾਡੇ ਦੁਆਲੇ ਹੋਣਾ, ਤਾਂ ਥੋੜ੍ਹੇ ਜਿਹੇ ਚੈੱਕ ਚੁੱਕ ਇਹਨਾਂ ਨੇ ਵੰਡੇ, ਉਹ ਹਾਲੇ ਤੱਕ ਖਾਤਿਆਂ 'ਚ ਕ੍ਰੈਡਿਟ ਵੀ ਨਹੀਂ ਹੋਏ ਬਹੁਤੇ ਖਾਤਿਆਂ 'ਚ, ਜਿਹੜੇ ਇਹਨਾਂ ਨੇ ਚੈੱਕ ਵੰਡੇ ਆ। ਸੋ ਇਹ ਸਿਰਫ ਇੱਕ ਆਈ ਵਾਸ਼ ਹੈ, ਹੋਰ ਕੁਝ ਨਹੀਂ ਹੈ। ਇਸ ਇਲੈਕਸ਼ਨ ਵਿੱਚ ਲੋਕੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ। ਜਿਹੜਾ ਗੈਂਗਸਟਰਿਜ਼ਮ ਪੰਜਾਬ ਵਿੱਚ ਜਿਹੜਾ ਵੱਧ ਰਿਹਾ, ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ, ਬੰਦਿਆਂ ਦੀ ਮੌਤਾਂ ਹੋ ਰਹੀਆਂ, ਅਨਐਮਪਲੋਇਮੈਂਟ ਦੀ ਗੱਲ ਕਰ ਲਓ, ਜਿਹੜਾ ਫਸਲਾਂ ਦਾ ਲਾਸ ਹੋਇਆ ਸੀਗਾ, ਜਿਹੜੇ ਫਲੱਡਸ ਵਿੱਚ ਹੋਇਆ ਸੀ, ਉਹਦੀ ਗੱਲ ਕਰ ਲਓ, ਹਰ ਇੱਕ ਫਰੰਟ ਤੇ ਸਰਕਾਰ ਫੇਲ ਆ। ਅੱਜ ਇਹ ਸਾਰੇ ਮੁੱਦਿਆਂ ਨੂੰ ਲੈ ਕੇ, ਡਿਵੈਲਪਮੈਂਟ ਦੇ ਮੁੱਦੇ ਨੂੰ ਲੈ ਕੇ ਆਪਾਂ ਲੋਕਾਂ 'ਚ ਜਾ ਰਹੇ ਆ ਔਰ ਮੈਨੂੰ ਪੂਰੀ ਉਮੀਦ ਆ ਕਿ ਲੋਕੀ ਸਾਨੂੰ ਹੁੰਗਾਰਾ ਦੇਣਗੇ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਵਿੱਚ ਇੱਕ ਮਜ਼ਬੂਤ ਸਰਕਾਰ ਬਣੂਗੀ, ਕਾਂਗਰਸ ਪਾਰਟੀ ਦੀ ਸਰਕਾਰ ਬਣੂਗੀ। ਅਕਾਲੀ ਦਲ ਦੀ ਜੇ ਗੱਲ ਕਰੋ, ਆਪ ਹੀ ਹਾਲੇ ਬਹੁਤ ਖਿਲਰੇ ਹੋਏ ਆ। ਉਹ ਕਾਂਗਰਸ ਨੂੰ ਕਹਿੰਦੇ, ਉਹ ਤਾਂ ਸਿਰਫ ਇੱਕ ਗਲਤ ਪ੍ਰਚਾਰ ਕਰਦੇ ਆ। ਪਿਛਲੇ ਦਿਨੀਂ ਉੱਥੇ ਮੋਰਿੰਡੇ ਇੱਕ ਭੋਗ ਸੀਗਾ ਚੰਨੀ ਸਾਹਿਬ ਦੇ ਘਰ, ਸਾਰੀ ਕਾਂਗਰਸ ਯੂਨਾਈਟਿਡ ਸੀ, ਭਾਵੇਂ ਬਾਜਵਾ ਸਾਹਿਬ ਸੀ, ਭਾਵੇਂ ਚੰਨੀ ਸਾਹਿਬ ਸੀ, ਭਾਵੇਂ ਵੜਿੰਗ ਸਾਹਿਬ ਸੀ, ਭਾਵੇਂ ਜੋ ਵੀ ਕਾਂਗਰਸ ਦੀ ਟੌਪ ਲੀਡਰਸ਼ਿਪ, ਸਾਰੇ ਇੱਕ ਮੰਚ ਤੇ ਇਕੱਠੇ ਸੀ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਇਕੱਠੇ ਹੋ ਕੇ ਕਾਂਗਰਸ ਮਜ਼ਬੂਤੀ ਨਾਲ ਇਲੈਕਸ਼ਨ ਲੜੂਗੀ। ਇਸ ਸਮੇਂ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਸਾਨੂੰ ਦਿਸ ਰਿਹਾ। ਸਾਡੇ ਸਭ ਤੋਂ ਜ਼ਰੂਰੀ ਗੱਲ ਆ, ਸਾਡੇ ਕੈਂਡੀਡੇਟ ਜਿੰਨੇ ਆ, ਉਹ ਜ਼ਮੀਨ ਨਾਲ ਜੁੜੇ ਹੋਏ ਆ, ਉਹ ਹਵਾ 'ਚ ਨਹੀਂ ਹੈ। ਇਹਨਾਂ ਦੀ ਸਰਕਾਰ ਉਸ ਟਾਈਮ ਤੇ ਹਵਾ 'ਚ ਬਣੀ ਹੈ, ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕੀਤਾ। ਇਹਨਾਂ ਨੂੰ ਖੁਦ ਨਹੀਂ ਪਤਾ ਕਿ ਸਾਨੂੰ ਉਸ ਟਾਈਮ ਤੇ ਵੋਟ ਕਿੰਨੇ ਪਾਈ ਆ। ਸਾਨੂੰ ਇਸ ਗੱਲ ਦਾ ਪੂਰਾ, ਇਸ ਗੱਲ ਦੀ ਨੌਲੇਜ ਆ ਕਿ ਕਿਹੜਾ ਬੰਦਾ ਪਿੰਡ ਲੈਵਲ ਤੇ ਪਿੰਡ ਦੇ ਬੰਦਿਆਂ ਦੀ ਗੱਲ ਰੱਖ ਸਕਦਾ ਔਰ ਕੰਮ ਕਰਾ ਸਕਦਾ, ਔਰ ਸਾਡੇ ਮਜ਼ਬੂਤ ਕੈਂਡੀਡੇਟ ਜਿੱਤੂਗੇ, ਇਹ ਸਿਹਰਾ ਵੀ ਇਹਨਾਂ ਦੇ ਸਿਰ ਤੇ ਜਾਊਗਾ।
ਯਾਨੀ ਸਰ।